ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ tasty ਤੇ ਨਵੇਂ ਤਰੀਕੇ ਨਾਲ ਖੀਰ। ਖੀਰ ਬਣਾਉਣ ਵਾਸਤੇ ਆਪਾਂ ਲਈ ਹੈ ਬਿਲਕੁਲ ਛੋਟੀ ਕੌਲੀ ਚੌਲਾਂ ਦੀ, ਠੀਕ ਹੈ ਜੀ। ਇਹ ਬਿਲਕੁਲ ਛੋਟੀ ਹੈ, ਠੀਕ ਹੈ ਜੀ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਨਾਲ ਨਾਲ ਦੱਸਾਂਗੇ। ਤੇ ਇਹਨਾਂ ਚੌਲਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਧੋ ਲਾਂਗੇ। ਤੇ ਇੱਧਰ ਆਪਾਂ ਹੁਣ ਗੈਸ ਦੇ ਉੱਤੇ ਰੱਖਾਂਗੇ ਟੋਪੀਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਤਿੰਨ ਗਲਾਸ ਪਾਣੀ ਦੇ। ਲਓ ਜੀ, ਤਿੰਨ ਗਲਾਸ ਪਾਣੀ ਪਾ ਕੇ ਇਹਨੂੰ ਆਪਾਂ ਹਲਕਾ ਜਿਹਾ ਪਾਣੀ ਨੂੰ ਗਰਮ ਕਰਾਂਗੇ। ਤੇ ਚੌਲਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀਗਾ ਤੇ ਧੋ ਕੇ ਆਪਾਂ ਚੌਲ ਵੀ ਸਾਰੇ ਹੁਣ ਇਸੇ ਟੋਪੀ ਦੇ ਵਿੱਚ ਹੀ ਐਡ ਕਰ ਦਾਂਗੇ ਇਸ ਤਰੀਕੇ ਦੇ ਨਾਲ। ਚੌਲਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ, ਠੀਕ ਆ ਜੀ, ਤਾਂ ਕਿ ਬਿਲਕੁਲ ਵੀ ਕੱਚੇ ਨਾ ਰਹਿਣ ਇਸ ਤਰੀਕੇ ਦੇ ਨਾਲ। ਲਓ ਜੀ, ਸਾਰੇ ਚੌਲਾਂ ਨੂੰ ਆਪਾਂ ਹੁਣ ਟੋਪੀ ਦੇ ਵਿੱਚ ਐਡ ਕਰਤਾ ਤੇ ਗੈਸ ਆਪਣਾ ਮੀਡੀਅਮ ਆ। ਮੀਡੀਅਮ ਗੈਸ ਤੇ ਸਾਰੇ ਚੌਲਾਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਪਕਾ ਲਾਂਗੇ ਇਸ ਤਰੀਕੇ ਨਾਲ ਹਿਲਾ ਕੇ, ਤੇ ਬਹੁਤ ਵਧੀਆ ਖੀਰ ਬਣ ਕੇ ਤਿਆਰ ਹੁੰਦੀ ਹੈ ਨਵੇਂ ਤਰੀਕੇ ਦੀ। ਕਿਉਂਕਿ ਤੁਸੀਂ ਜਦੋਂ ਵੀ ਕਦੇ ਵੀ ਚੌਲਾਂ ਦੀ ਆਪਾਂ ਖੀਰ ਬਣਾਉਂਦੇ ਹੋ ਤਾਂ ਆਪਾਂ ਹਰ ਵਕਤ ਬਣਾਉਂਦੇ ਹੀ ਆ, ਠੀਕ ਹੈ ਜੀ। ਇੱਕ ਨਵਾਂ ਵੀ ਤਰੀਕਾ ਹੋਣਾ ਚਾਹੀਦਾ ਕਿ ਆਪਾਂ ਨੂੰ ਟੇਸਟ ਥੋੜ੍ਹਾ ਜ਼ਿਆਦਾ ਆਵੇ। ਹਰ ਇੱਕ ਤਰੀਕੇ ਨਾਲ ਤੁਸੀਂ ਆਪਦੇ ਘਰ ਦੇ ਵਿੱਚ ਇਹ ਚੀਜ਼ ਬਣਾ ਕੇ ਦੇਖੋ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਲਓ ਜੀ, ਹੁਣ ਆਪਾਂ ਥੋੜ੍ਹਾ ਜਿਹਾ ਢੱਕਣ ਨੰਗਾ ਕਰਤਾ ਹੈ ਤੇ ਇੱਧਰ ਆਪਾਂ ਹੁਣ ਦਿਖਾਵਾਂਗੇ, ਆਪਾਂ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਗਾਜਰਾਂ। ਇਹ ਆਪਣੇ ਕੋਲ ਛੇ ਸੱਤ ਗਾਜਰਾਂ ਨੇ ਲੰਬੀਆਂ ਲੰਬੀਆਂ, ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਛਿੱਲ ਲਿਆ ਸੀ। ਤੇ ਹੁਣ ਆਪਾਂ ਇਹਨੂੰ ਬਿਲਕੁਲ ਬਰੀਕ ਕੱਦੂਕਸ ਦੇ ਵਿੱਚ ਕਰਨਾ ਕੱਦੂ, ਠੀਕ ਹੈ ਜੀ। ਦੇਖੋ ਜੀ, ਆਪਾਂ ਬਿਲਕੁਲ ਬਰੀਕ 'ਚ ਕਰਨਾ ਇਹਨੂੰ ਕੱਦੂਕਸ, ਮੋਟੇ 'ਚ ਨਹੀਂ ਕਰਨਾ ਹੈਗਾ। ਸਾਰੀਆਂ ਗਾਜਰਾਂ ਨੂੰ ਆਪਾਂ ਕੱਦੂਕਸ ਕਰ ਲਾਂਗੇ ਤੇ ਬਹੁਤ ਵਧੀਆ ਆਪਾਂ ਖੀਰ ਬਣਾ ਕੇ ਤਿਆਰ ਕਰਾਂਗੇ। ਦੋਨਾਂ ਚੀਜ਼ਾਂ ਨੂੰ ਆਪਾਂ ਉਹਦੇ ਵਿੱਚ ਐਡ ਕਰਾਂਗੇ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਸਾਰੀਆਂ ਗਾਜਰਾਂ ਨੂੰ ਕੱਦੂਕਸ ਕਰ ਲਿਆ ਸੀ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆਪਣੇ ਚੌਲ ਵੀ ਹਲਕੇ ਬਣ ਕੇ ਤਿਆਰ ਹੋ ਚੁੱਕੇ ਨੇ। ਤੇ ਇਹਨੂੰ ਆਪਾਂ ਪੁੱਠੀ ਕੜਛੀ ਨਾਲ ਇਸ ਤਰ੍ਹਾਂ ਦਬ ਦਬਾ ਦਬਾ ਕੇ ਚੰਗੀ ਤਰ੍ਹਾਂ ਇਸ ਕੜਛੀ ਦੇ ਨਾਲ ਇਹਨੂੰ ਇਸ ਤਰ੍ਹਾਂ ਆਪਾਂ ਚੌਲਾਂ ਨੂੰ ਫੇਹ ਦਾਂਗੇ ਤਾਂ ਕਿ ਬਿਲਕੁਲ ਘੁਲ ਜਾਣ, ਠੀਕ ਹੈ ਜੀ। ਬਿਲਕੁਲ ਵੀ ਖੜ੍ਹੇ ਖੜ੍ਹੇ ਨਹੀਂ ਹੋਣੇ ਚਾਹੀਦੇ, ਫਿਰ ਬਹੁਤ ਜ਼ਿਆਦਾ ਵਧੀਆ ਖੀਰ ਬਣ ਕੇ ਤਿਆਰ ਹੁੰਦੀ ਆ। ਤੇ ਇਹ ਆਪਣੇ ਕੋਲੇ ਹੈਗਾ ਡੇਢ ਕਿਲੋ ਦੁੱਧ ਫੁੱਲ ਕਰੀਮ, ਠੀਕ ਹੈ ਜੀ। ਆਪਾਂ ਪਹਿਲਾਂ ਹੀ ਗਰਮ ਕਰਕੇ ਰੱਖਿਆ ਹੋਇਆ ਸੀ। ਤੇ ਇਹ ਸਾਰੇ ਦੁੱਧ ਨੂੰ ਵੀ ਆਪਾਂ ਹੁਣ ਚੌਲਾਂ ਦੇ ਵਿੱਚ ਐਡ ਕਰਤਾ। ਲਓ ਜੀ, ਇਸ ਤਰੀਕੇ ਦੇ ਨਾਲ ਇਹਦੇ ਚੋਂ ਬਿਲਕੁਲ ਵੀ ਆਪਾਂ ਮਲਾਈ ਨਹੀਂ ਉਤਾਰੀ ਹੈਗੀ ਗੀ, ਸਨੇ ਮਲਾਈ ਦੇ ਆਪਾਂ ਸਾਰੇ ਦੁੱਧ ਨੂੰ ਚੌਲਾਂ ਦੇ ਵਿੱਚ ਐਡ ਕਰਤਾ। ਤੇ ਬਹੁਤ ਵਧੀਆ ਖੀਰ ਬਣਾ ਕੇ ਤਿਆਰ ਕਰਨੀ ਹੈ ਤੇ ਬਹੁਤ ਹੀ ਜ਼ਿਆਦਾ tasty. ਹੁਣ ਆਪਾਂ ਇੱਕ ਦੋ ਉਬਾਲਾ ਆਉਣ ਤੀਕਰ ਚੰਗੀ ਤਰ੍ਹਾਂ ਇਹਨੂੰ ਪਕਾਵਾਂਗੇ ਤੇ ਕੋਲੇ ਖੜ੍ਹ ਕੇ, ਠੀਕ ਹੈ ਜੀ, ਤਾਂ ਕਿ ਆਪਾਂ ਦੁੱਧ ਉਬਲ ਕੇ ਬਾਹਰ ਨਾ ਆਵੇ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਉਬਾਲਾ ਆ ਚੁੱਕਿਆ ਦੁੱਧ ਦੇ ਉੱਪਰ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਤੇ ਹੁਣ ਆਪਾਂ ਦੋ ਤਿੰਨ ਉਬਾਲਿਆਂ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਚਾਰ ਕੁੱਟੀਆਂ ਹੋਈਆਂ ਇਲਾਇਚੀ। ਇਹਨੂੰ ਆਪਾਂ ਛਿਲਕੇ ਉਤਾਰ ਲਏ ਸੀ ਤੇ ਇਲਾਇਚੀ ਦੇ ਦਾਣੇ ਨੂੰ ਚੰਗੀ ਤਰ੍ਹਾਂ ਕੁੱਟ ਕੇ ਆਪਾਂ ਖੀਰ ਦੇ ਵਿੱਚ ਐਡ ਕਰਤਾ ਸੀ। ਤੇ ਹੁਣ ਨਾਲ ਹੀ ਇਸੇ ਟਾਈਮ ਪਾਵਾਂਗੇ ਆਪਾਂ ਇਹਦੇ ਵਿੱਚ ਜਿਹੜੀਆਂ ਗਾਜਰਾਂ ਆਪਾਂ ਕੱਦੂਕਸ ਕੀਤੀਆਂ ਹੋਈਆਂ ਸੀ।
ਠੀਕ ਆ ਜੀ। ਤੇ ਸਭ ਤੋਂ ਪਹਿਲਾਂ ਆਪਾਂ ਗਾਜਰਾਂ ਪਾਉਣ ਤੋਂ ਪਹਿਲਾਂ ਪਾਈ ਇਹਦੇ 'ਚ ਆਪਾਂ ਛੇ ਸੱਤ ਚਮਚੇ ਖੰਡ। ਖੰਡ ਤੁਸੀਂ ਆਪਣੇ ਸਵਾਦ ਅਨੁਸਾਰ ਪਾਇਓ, ਹਮੇਸ਼ਾ ਤੁਸੀਂ ਖੰਡ ਥੋੜ੍ਹੀ ਜਿਹੀ ਘੱਟ ਹੀ ਰੱਖਿਓ, ਕਈ ਵਾਰੀ ਗਾਜਰਾਂ 'ਚ ਵੀ ਬਹੁਤ ਜ਼ਿਆਦਾ ਮਿਠਾਸ ਹੁੰਦੀ ਹੈ, ਠੀਕ ਹੈ ਜੀ। ਲਓ ਜੀ, ਬਾਕੀ ਮਿੱਠਾ ਤੁਸੀਂ ਵੱਧ ਘੱਟ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਗਾਜਰਾਂ ਵੀ ਐਡ ਕਰਤੀਆਂ ਵਿੱਚ ਹੀ ਖੀਰ ਦੇ। ਇਹ ਆਪਾਂ ਪੂਰਾ ਪੰਜ ਛੇ ਮਿੰਟਾਂ ਬਾਅਦ ਕੀਤੀਆਂ, ਠੀਕ ਹੈ। ਜਦੋਂ ਦੁੱਧ ਤੇ ਚੰਗੀ ਤਰ੍ਹਾਂ ਚੌਲ ਆਪਸ ਵਿੱਚ ਮਿਕਸ ਹੋ ਗਏ ਨੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਗਾਜਰਾਂ ਨੂੰ ਐਡ ਕਰਤਾ ਸੀ। ਲਓ ਜੀ, ਹੁਣ ਗਾਜਰਾਂ ਨੂੰ ਤੇ ਆਪਣੇ ਚੌਲਾਂ ਨੂੰ ਚੰਗੀ ਤਰ੍ਹਾਂ ਪਕਾਉਣਾ ਆਪਾਂ, ਤੇ ਇੰਨੀ ਵਧੀਆ ਖੀਰ ਬਣ ਕੇ ਤਿਆਰ ਹੋ ਗਈ ਨਾ, ਤੁਸੀਂ ਇਹਨੂੰ ਇਸ ਤਰੀਕੇ ਨਾਲ ਜ਼ਰੂਰ ਖਾਇਓ। ਇਹ ਨਾ ਤਾਂ ਤੁਸੀਂ ਜ਼ਿਆਦਾ ਗਾੜ੍ਹੀ ਰੱਖਿਓ ਤੇ ਨਾ ਹੀ ਜ਼ਿਆਦਾ ਪਤਲੀ, ਕਿਉਂਕਿ ਜੇ ਕਈ ਵਾਰ ਆਪਾਂ ਜ਼ਰੂਰਤ ਤੋਂ ਜ਼ਿਆਦਾ ਵੀ ਚੀਜ਼ ਨੂੰ ਗਾੜ੍ਹੀ ਬਣਾ ਲੈਂਦੇ ਹਾਂ, ਕਈ ਵਾਰ ਆਪਣੇ ਬੱਚੇ ਨਹੀਂ ਖਾਂਦੇ ਹੈਗੇ, ਠੀਕ ਹੈ ਜੀ। ਮੀਡੀਅਮ 'ਚ ਆਪਾਂ ਇਹਨੂੰ ਤਿਆਰ ਕਰਾਂਗੇ। ਤੇ ਇੱਧਰ ਸਾਰੇ ਡਰਾਈ ਫਰੂਟ ਆਪਾਂ ਕੱਟ ਲਏ ਸੀਗੇ, ਇਹਦੇ ਵਿੱਚ ਪਾਵਾਂਗੇ ਆਪਾਂ ਕਾਜੂ, ਬਦਾਮ ਤੇ ਕਿਸ਼ਮਿਸ਼। ਲਓ ਜੀ, ਤੁਸੀਂ ਦੇਖ ਸਕਦੇ ਹੋ ਮੀਡੀਅਮ ਗੈਸ ਤੇ ਆਪਾਂ ਸਾਰੀ ਖੀਰ ਨੂੰ ਬਣਾ ਕੇ ਤਿਆਰ ਕੀਤਾ ਹੈ ਤੇ ਬਹੁਤ ਵਧੀਆ ਉਬਾਲਾ ਆ ਰਿਹਾ ਹੈ ਆਪਣੀ ਖੀਰ ਨੂੰ। ਤੁਸੀਂ ਦੇਖ ਸਕਦੇ ਹੋ ਥੋੜ੍ਹੀ ਜਿਹੀ ਹਲਕੀ ਜਿਹੀ ਗਾੜ੍ਹੀ ਵੀ ਹੋ ਚੁੱਕੀ ਆ, ਤੇ ਇਹਨੂੰ ਆਪਾਂ ਜਦੋਂ ਲਾਹ ਕੇ ਨੀਚੇ ਰੱਖਾਂਗੇ ਥੋੜ੍ਹੀ ਜਿਹੀ ਤਾਂ ਇਹਨੇ ਵੈਸੇ ਵੀ ਗਾੜ੍ਹੀ ਹੋ ਜਾਣਾ, ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਵਧੀਆ ਖੀਰ ਬਣ ਕੇ ਤਿਆਰ ਹੋਈ ਹੈ, ਬਿਲਕੁਲ ਆਪਣੇ ਦੁੱਧ ਦੇ ਵਿੱਚ ਘੁਲ ਚੁੱਕੇ ਨੇ ਚੌਲ ਵੀ ਤੇ ਗਾਜਰਾਂ ਵੀ। ਇਹਦਾ ਟੇਸਟ ਇੰਨਾ ਵਧੀਆ ਆਊਗਾ ਨਾ, ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਖਾਇਆ। ਜੋ ਤੁਸੀਂ ਇਹਨੂੰ ਫਰਿੱਜ 'ਚ ਰੱਖੋਗੇ ਉਹ ਤਾਂ ਬਹੁਤ ਜ਼ਿਆਦਾ ਵਧੀਆ ਟੇਸਟ ਉਸ ਤੋਂ ਵੀ ਜ਼ਿਆਦਾ ਵੱਧ ਕੇ ਆਊਗਾ। ਲਓ ਜੀ, ਆਪਾਂ ਸਾਰੇ ਡਰਾਈ ਫਰੂਟ ਵੀ ਹੁਣ ਖੀਰ ਦੇ ਵਿੱਚ ਹੀ ਐਡ ਕਰਤੇ ਨੇ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਦੋ ਮਿੰਟ ਚੰਗੀ ਤਰ੍ਹਾਂ ਪਕਾਵਾਂਗੇ ਦੁੱਧ ਦੇ ਵਿੱਚ। ਆਪਾਂ ਗੈਸ ਨੂੰ ਹਜੇ ਨਹੀਂ ਬੰਦ ਕਰਨਾ, ਠੀਕ ਹੈ ਜੀ। ਮੀਡੀਅਮ ਗੈਸ 'ਤੇ ਚੰਗੀ ਤਰ੍ਹਾਂ ਆਪਾਂ ਡਰਾਈ ਫਰੂਟਾਂ ਨੂੰ ਵੀ ਦੁੱਧ ਦੇ ਵਿੱਚ ਪਕਾ ਲਾਂਗੇ। ਲਓ ਜੀ, ਵਿੱਚ ਵਿੱਚ ਦੀ ਆਪਾਂ ਇਸ ਤਰੀਕੇ ਨਾਲ ਹਿਲਾਉਂਦੇ ਰਵਾਂਗੇ। ਤੁਸੀਂ ਦੇਖੋ ਕਿੰਨੀ ਵਧੀਆ ਗਾੜ੍ਹੀ ਗਾੜ੍ਹੀ ਬਣ ਕੇ ਆਪਣੀ ਖੀਰ ਤਿਆਰ ਹੋਈ ਹੈ। ਤੇ ਜਦੋਂ ਆਪਾਂ ਇਹਨੂੰ ਨੀਚੇ ਲਾਹ ਕੇ ਰੱਖਾਂਗੇ, ਉਸ ਤੋਂ ਬਾਅਦ ਠੰਡੀ ਹੋਣ ਤੋਂ ਬਾਅਦ ਇਹ ਥੋੜ੍ਹੀ ਜਿਹੀ ਗਾੜ੍ਹੀ ਵੈਸੇ ਹੀ ਹੋ ਜਾਣੀ ਹੈ। ਲਓ ਜੀ, ਹੁਣ ਆਪਣੀ ਖੀਰ ਬਣ ਕੇ ਪੂਰੀ ਤਿਆਰ ਹੈ ਤੇ ਹੁਣ ਗੈਸ ਨੂੰ ਆਪਾਂ ਕਰ ਦਾਂਗੇ ਬੰਦ ਤੇ ਖੀਰ ਨੂੰ ਰੱਖ ਦਾਂਗੇ ਢੱਕ ਕੇ, ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਖੀਰ ਬਣ ਕੇ ਤਿਆਰ ਹੋਈ ਹੈ। ਆਪਾਂ ਇੱਕ ਕੌਲੇ 'ਚ ਤੁਹਾਨੂੰ ਕੱਢ ਕੇ ਦਿਖਾਉਂਦੇ ਪਏ ਹਾਂ। ਇਹ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਜਦੋਂ ਤੁਸੀਂ ਇਹਨੂੰ ਠੰਡੀ ਠੰਡੀ ਫਰਿੱਜ ਦੇ ਵਿੱਚ ਰੱਖ ਕੇ ਖਾਓਗੇ ਨਾ, ਤਾਂ ਇੰਨੀ ਵਧੀਆ ਲੱਗੂਗੀ, ਤੁਸੀਂ ਇੱਕ ਵਾਰ ਨਹੀਂ ਦੂਸਰੀ ਖੀਰ ਭੁੱਲ ਜਾਓਗੇ, ਇਸ ਨੂੰ ਬਾਰ-ਬਾਰ ਖਾਓਗੇ, ਇੰਨੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਜੀ। ਡੈਕੋਰੇਸ਼ਨ ਲਈ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਹਲਕੇ ਜਿਹੇ ਕਾਜੂ ਬਦਾਮ ਥੋੜ੍ਹੇ ਜਿਹੇ ਹੋਰ ਪਾਤੇ ਸੀ, ਥੋੜ੍ਹਾ ਜਿਹਾ ਪਿਸਤਾ ਪਾਤਾ ਸੀ। ਲਓ ਜੀ, ਬਹੁਤ ਵਧੀਆ ਖੀਰ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਜ਼ਿਆਦਾ ਟੇਸਟੀ। ਇਸ ਤਰੀਕੇ ਨਾਲ ਤੁਸੀਂ ਨਵੇਂ ਤਰੀਕੇ ਨਾਲ ਘਰ ਦੇ ਵਿੱਚ ਜ਼ਰੂਰ ਬਣਾਇਓ, ਆਪਣੇ ਬੱਚਿਆਂ ਨੂੰ ਖਵਾਇਓ, ਨਵੇਂ ਨਵੇਂ ਤਰੀਕਿਆਂ ਨਾਲ ਬਣਾ ਕੇ ਹਰ ਚੀਜ਼ਾਂ ਤੁਸੀਂ ਬਣਾ ਕੇ ਖਵਾਇਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, thank.